B A semester one Punjabi ਸਾਹਿਤ ਦੇ ਵਿੱਚ ਅੱਜ ਅਸੀਂ ਆਧੁਨਿਕ ਸਾਹਿਤ ਦੇ ਕੁਝ ਰੂਪ ਬਾਰੇ ਪੜ੍ਹਾਂਗੇ। ਸਭ ਤੋਂ ਪਹਿਲਾਂ ਹੈ ਇਕਾਂਗੀ। ਇਕਾਂਗੀ ਕਿਸ ਨੂੰ ਕਹਿੰਦੇ ਹਨ? ਇਕਾਂਗੀ ਜੋ ਹੈ ਉਹ ਪੰਜਾਬੀ ਦੇ ਵਿੱਚ ਰਚੇ ਜਾ ਰਹੇ ਵਰਤਮਾਨ ਸਾਹਿਤ ਅਤੇ ਵਰਤਮਾਨ ਸਾਹਿਤ ਦਾ ਪ੍ਰਮੁੱਖ ਅੰਗ ਹੈ ਇਕਾਂਗੀ। ਪੰਜਾਬੀ ਸਾਹਿਤ ਦੇ ਵਿੱਚ ਇਹ ਕਿਸ ਤਰ੍ਹਾਂ ਉਪਜਿਆ ਹੈ? ਅੰਗਰੇਜ਼ੀ ਸਾਹਿਤ ਤੋਂ ਆਇਆ ਹੈ ਇਹ ਅਤੇ ਫਿਰ ਪੰਜਾਬੀ ਸਾਹਿਤ ਦੇ ਵਿੱਚ ਉਪਜਿਆ ਹੈ। ਇਕਾਂਗੀ ਨੂੰ ਕਹਿੰਦੇ ਪੂਰੇ ਨਾਟਕ ਦਾ ਸੰਖੇਪ ਰੂਪ ਨਹੀਂ ਆਖਿਆ ਜਾ ਸਕਦਾ। ਅਸੀਂ ਐਂ ਨਹੀਂ ਕਹਿ ਸਕਦੇ ਕਿ ਇਹ ਪੂਰਾ ਨਾਟਕ ਹੈ, ਨਹੀਂ। ਨਾ ਹੀ ਕਹਿੰਦੇ ਸੀ ਪੂਰੇ ਨਾਟਕ ਦੀ ਕਿਸੇ ਇੱਕ ਝਾਕੀ ਜਾਂ ਐਕਟ ਨੂੰ ਇਕਾਂਗੀ ਦਾ ਨਾਂ ਦਿੱਤਾ ਜਾ ਸਕਦਾ ਹੈ, ਕਿਉਂਕਿ ਜੋ ਇਕਾਂਗੀ ਹੈ ਉਹ ਨਾਟਕ ਦਾ ਇੱਕ ਛੋਟਾ ਰੂਪ ਹੈ। ਨਾਟਕ ਵਾਂਗ ਹੀ ਜੋ ਹੈ ਜੀਵਨ ਦੀ ਵਿਸ਼ਾਲਤਾ ਨੂੰ ਬਿਆਨ ਤਾਂ ਨਹੀਂ ਕਰ ਸਕਦੀ, ਇਹ ਪੂਰੇ ਜੀਵਨ ਦੀ ਵਿਸ਼ਾਲਤਾ ਨੂੰ ਨਹੀਂ ਬਿਆਨ ਕਰ ਸਕਦੀ। ਇਹ ਜੀਵਨ ਦੇ ਕਿਸੇ ਇੱਕ ਅੰਗ ਦੀਆਂ, ਆਪਣੇ ਜੀਵਨ ਦੇ ਕਿਸੇ ਵੀ ਇੱਕ ਅੰਗ ਦੀਆਂ ਸਥਿਤੀਆਂ ਨੂੰ ਚੱਕਦੇ ਹਨ ਅਤੇ ਫਿਰ ਉਹਨਾਂ ਨੂੰ ਸਾਕਾਰ ਕਰਦੀ ਹੈ। ਇਸ ਲਈ ਇਸ ਦਾ ਨਾਮ ਹੈ ਜੋ ਇੱਕ ਅੰਗੀ, ਯਾਨੀ ਕਿ ਇੱਕ ਅੰਗੀ ਲਿਆ ਜਾਂਦਾ ਹੈ। ਜੀਵਨ ਦੀ ਸਮੁੱਚਤਾ ਨੂੰ ਨਹੀਂ ਬਿਆਨ ਕੀਤਾ ਜਾਂਦਾ, ਜੀਵਨ ਦੇ ਇੱਕ ਅੰਗ ਨੂੰ ਚੱਕਿਆ ਜਾਂਦਾ, ਫਿਰ ਉਸ ਦੀ ਵਿਸ਼ਾਲਤਾ ਨੂੰ ਬਿਆਨ ਕੀਤਾ ਜਾਂਦਾ ਹੈ। ਇਸ ਕਲਾ ਦਾ ਜੋ ਵਿਕਾਸ ਸੀ ਉਹ ਕਿਸ ਤਰ੍ਹਾਂ ਹੋਇਆ? ਨਾਟਕ ਤੋਂ ਹੀ ਹੋਇਆ ਸੀ। ਇਹ ਜੀਵਨ ਦੇ ਕਿਸੇ ਇੱਕ ਅੰਗ ਦੀ ਜੋ ਹੈ ਕਲਾਤਮਕ ਨਕਲ ਹੈ। ਇਹ ਇੱਕ ਦਰਸ਼ਨੀ ਅਤੇ ਮਿਸ਼ਰਤ ਕਲਾ ਹੈ। ਇਸ ਦਾ ਜੋ ਸੰਬੰਧ ਹੈ ਉਹ ਨਾਟਕ ਵਾਂਗ ਹੀ ਸਟੇਜ ਨਾਲ ਹੈਗਾ ਆ ਸੰਬੰਧ। ਇਹ ਨਾਚ, ਅਭਿਨੈ, ਸੰਗੀਤ ਦੀ ਜੋ ਹੈ ਇੱਕ ਮਿਸ਼ਰਿਤ ਕਲਾ ਹੈ। ਇਕਾਂਗੀ ਦੇ ਮੂਲ ਤੱਤ ਬਾਰੇ ਜੇਕਰ ਅਸੀਂ ਪੜ੍ਹੀਏ ਤਾਂ ਸਭ ਤੋਂ ਪਹਿਲਾਂ ਆਉਂਦਾ ਹੈ ਕਥਾ ਵਸਤੂ। ਇਹ ਕਹਿੰਦੇ ਇਕਾਂਗੀ ਦਾ ਮੂਲ ਵਿਸ਼ਾ ਅਤੇ ਕਹਾਣੀ ਹੁੰਦੀ ਹੈ। ਪਲਾਟ ਜਾਂ ਗੋਂਦ ਜਿਹਨੂੰ ਅਸੀਂ ਕਥਾਨਕ ਕਹਿੰਦੇ ਹਾਂ। ਘਟਨਾਵਾਂ ਜੋ ਨੇ ਸੰਗਠਿਤ ਰੂਪ ਦੇ ਵਿੱਚ ਸੰਬੰਧਿਤ ਹੁੰਦੀਆਂ ਹਨ ਅਤੇ ਇਸ ਤਰ੍ਹਾਂ ਕਹਾਣੀ ਦੀ ਜੋ ਪੇਸ਼ਕਾਰੀ ਉਸਨੂੰ ਕਰ ਸਾਕਾਰ ਕਰਦੀਆਂ ਹਨ। ਪਾਤਰ ਉਸਾਰੀ, ਪਾਤਰਾਂ ਦੀ ਜੋ ਸਿਰਜਣਾ ਹੈ ਜਾਂ ਫਿਰ ਚਰਿੱਤਰ ਨਾਲ ਜੋ ਹੈ ਇਕਾਂਗੀ ਦਾ ਮੂਲ ਵਿਸ਼ਾ ਅਤੇ ਕਠਾਨ ਕਥਾਨਕ ਪ੍ਰਗਟਾਇਆ ਜਾਂਦਾ ਹੈ ਪਾਤਰਾਂ ਦੀ ਉਸਾਰੀ ਕਰਕੇ। ਵਾਰਤਾਲਾਪ, ਉਸ ਤੋਂ ਬਾਅਦ ਜਿਹੜਾ ਕਥਾਨਕ ਹੈ ਅਤੇ ਚਰਿੱਤਰ ਚਿੱਤਰਨ ਹੈ, ਇਹਨਾਂ ਦੋਨਾਂ ਦੇ ਵਿੱਚ ਯੋਗਦਾਨ ਪਾਉਂਦੀ ਹੈ ਵਾਰਤਾਲਾਪ। ਪਾਤਰਾਂ ਦੇ ਵਾਰਤਾਲਾਪ ਨਾਲ ਜੋ ਕਹਾਣੀ ਹੈ ਸਟੇਜ ਉੱਪਰ ਪੇਸ਼ ਕੀਤੀ ਜਾਂਦੀ ਹੈ। ਇਕਾਂਗੀ ਦੀ ਜਿੰਦ ਜਾਨ ਹੁੰਦੇ ਨੇ ਵਾਰਤਾਲਾਪ। ਭਾਸ਼ਾ ਸ਼ੈਲੀ, ਭਾਸ਼ਾ ਪਾਤਰਾਂ ਦੇ ਸੁਭਾਅ ਅਨੁਕੂਲ ਜਿਹੜੀ ਹੈ ਸਰਲ ਹੋਣੀ ਚਾਹੀਦੀ ਹੈ, ਸਪਸ਼ਟ, ਰੋਚਕ ਅਤੇ ਸੁਭਾਵਿਕ ਹੁੰਦੀ ਹੈ। ਰੰਗਮੰਚ ਦੀ ਗੱਲ ਕਰੀਏ ਤਾਂ ਇਕਾਂਗੀ ਦੀ ਸਟੇਜ ਉੱਪਰ ਪੇਸ਼ਕਾਰੀ ਕੀਤੀ ਜਾਂਦੀ ਹੈ, ਹੈ ਨਾ, ਨਾਟਕ ਦਿਖਾਇਆ ਜਾਂਦਾ ਹੈ। ਉਦੇਸ਼ ਕੀ ਹੈ? ਜੀਵਨ ਨੂੰ ਜੋ ਹੈ ਸੇਧ ਦੇਣ ਵਾਲਾ ਹੋਣਾ ਚਾਹੀਦਾ ਹੈ, ਸਾਡੇ ਮਨੁੱਖੀ ਜੀਵਨ ਦੇ ਵਿੱਚ ਵਲਵਲਿਆਂ ਨੂੰ ਸੇਧ ਦੇਣ ਵਾਲਾ। ਇੱਕ ਜੇਕਰ ਕਨਕਲੂਜ਼ਨ ਦੇਈਏ ਤਾਂ ਇੱਕ ਅਜਿਹੀ ਮਿਸ਼ਰਤ ਕਲਾ ਹੈ ਜਿਸ ਦੁਆਰਾ ਜੋ ਹੈ ਜੀਵਨ ਦੇ ਕਿਸੇ ਇੱਕ ਅੰਗ ਨੂੰ ਆਧਾਰ ਬਣਾ ਕੇ ਸਿਰਜੀ ਗਈ ਜਿਹੜੀ ਕਹਾਣੀ ਹੁੰਦੀ ਹੈ, ਉਹਨੂੰ ਨਾਚ, ਅਭਿਨੈ, ਸੰਗੀਤ ਦੀ ਸਹਾਇਤਾ ਦੇ ਨਾਲ ਸਟੇਜ ਉੱਪਰ ਪੇਸ਼ ਕੀਤਾ ਜਾਂਦਾ ਹੈ। ਪਾਤਰਾਂ ਦੇ ਫਿਰ ਆਪਸੀ ਵਾਰਤਾਲਾਪ ਦੇ ਦੁਆਰਾ ਪਾਤਰਾਂ ਦੇ ਚਿੱਤਰਨ ਦਾ ਚਿੱਤਰਨ ਕਰਕੇ ਸਰਲ ਅਤੇ ਸਪਸ਼ਟ, ਰੋਚਕ ਅਤੇ ਸੁਭਾਵਿਕ ਅਤੇ ਪਾਤਰਾਂ ਦੇ ਕਹਿੰਦੇ ਸੁਭਾਅ ਅਨੁਕੂਲ ਜਦੋਂ ਭਾਸ਼ਾ ਵਰਤਦੇ ਹਾਂ ਅਸੀਂ, ਫਿਰ ਰੰਗਮੰਚ ਤੋਂ ਦਰਸ਼ਕਾਂ ਨਾਲ ਜੋ ਹੈ ਕਹਾਣੀ ਨੂੰ ਸਾਂਝਾ ਕੀਤਾ ਜਾਂਦਾ ਹੈ। ਇਕਾਂਗੀ ਦਾ ਜੋ ਵਿਸ਼ਾ ਹੁੰਦਾ ਉਹ ਅਗਾਂਹਵਧੂ, ਉਸਾਰੂ, ਮਾਨਵਵਾਦੀ ਉਦੇਸ਼ ਭਰਪੂਰ ਹੋਣਾ ਚਾਹੀਦਾ ਹੈ। ਸਮਾਜ ਦੇ ਵਿੱਚ ਕਹਿੰਦੇ ਉਹੀ ਇਕਾਂਗੀ ਜੋ ਹੈ ਚੰਗੇ ਸਮਝੇ ਜਾਂਦੇ ਨੇ ਜਿਹੜੇ ਉਦੇਸ਼ ਦੀ ਦ੍ਰਿਸ਼ਟੀ ਤੋਂ ਸਮਾਜ ਲਈ ਕਲਿਆਣਕਾਰੀ ਹੁੰਦੀ ਹੈ। ਇਕਾਂਗੀ ਦਾ ਵਿਸ਼ਾ ਜੋ ਹੈ ਧਾਰਮਿਕ, ਇਤਿਹਾਸਿਕ, ਸਮਾਜਿਕ ਅਤੇ ਰਾਜਨੀਤਿਕ ਕੋਈ ਵੀ ਹੋ ਸਕਦਾ ਹੈ। ਹੁਣ ਇੱਕ ਕੁਐਸਚਨ ਪੁੱਛਿਆ ਜਾਂਦਾ ਕਿ ਪੂਰਾ ਨਾਟਕ ਅਤੇ ਇਕਾਂਗੀ ਨਾਟਕ ਦੇ ਵਿੱਚ ਕੀ ਫਰਕ ਹੁੰਦਾ ਹੈ। ਸਭ ਤੋਂ ਪਹਿਲਾਂ ਜੇਕਰ ਤੱਤ ਦੀ ਗੱਲ ਕਰੀਏ, ਦੇਖੋ ਅੰਕਾਂ ਦੀ ਗਿਣਤੀ, ਪੂਰੇ ਨਾਟਕ ਦੇ ਵਿੱਚ ਕਈ ਅੰਗ ਹੁੰਦੇ ਨੇ, ਇਹਦੇ ਵਿੱਚ ਸਿਰਫ ਇੱਕ ਹੀ ਅੰਗ ਹੁੰਦਾ ਹੈ। ਕਹਾਣੀ ਦਾ ਵਿਸਤਾਰ, ਪੂਰੀ ਕਹਾਣੀ ਦਾ ਵਿਸਤਾਰ ਹੁੰਦਾ ਹੈ, ਇਹਦੇ ਵਿੱਚ ਸਿਰਫ ਜੀਵਨ ਦੀ ਇੱਕ ਘਟਨਾ ਜਾਂ ਪ੍ਰਸੰਗ ਨੂੰ ਕੇਂਦਰਿਤ ਮੰਨਿਆ ਜਾਂਦਾ ਹੈ। ਪਾਤਰਾਂ ਦੀ ਗਿਣਤੀ, ਪੂਰੇ ਨਾਟਕ 'ਚ ਵੱਧ ਪਾਤਰ ਹੁੰਦੇ ਨੇ, ਇਕਾਂਗੀ ਨਾਟਕ ਦੇ ਵਿੱਚ ਘੱਟ ਪਾਤਰ ਹੁੰਦੇ ਨੇ। ਸਥਾਨ ਦੀ ਬਦਲਾਅ, ਇਹ ਕਈ ਸਥਾਨ ਬਦਲੇ ਜਾਂਦੇ ਨੇ, ਇਹ ਸਿਰਫ ਇੱਕ ਹੀ ਸਥਾਨ ਜਾਂ ਫਿਰ ਘਟਨਾ 'ਤੇ ਹੁੰਦੀ ਹੈ। ਸਮੇਂ ਦੀ ਮਿਆਦ ਦੇਖੀਏ ਤਾਂ ਪੂਰੇ ਨਾਟਕ ਦੇ ਵਿੱਚ ਕਈ ਦਿਨਾਂ, ਸਾਲਾਂ ਦੀ ਘਟਨਾ ਹੁੰਦੀ ਹੈ, ਪਰ ਇਹ ਜਿਹੜੀ ਇਸ ਦੇ ਵਿੱਚ ਥੋੜ੍ਹੇ ਕੁ ਸਮੇਂ ਦੀ ਘਟਨਾ ਹੁੰਦੀ ਹੈ। ਲੰਬਾਈ ਦੀ ਗੱਲ ਕਰੀਏ, ਲੰਬਾ ਅਤੇ ਵਿਸਤ੍ਰਿਤ ਹੁੰਦਾ ਕਿਉਂਕਿ ਕਾਫੀ ਘਟਨਾਵਾਂ ਹਨ, ਜੀਵਨ ਦੀ ਸਮੁੱਚਤਾ ਹੈ। ਇਹਦੇ ਵਿੱਚ ਛੋਟਾ ਅਤੇ ਸੰਖੇਪ ਹੁੰਦਾ ਹੈ। ਵਿਸ਼ੇ ਦੀ ਗੱਲ ਕਰੀਏ, ਵਿਸ਼ਾ ਵੀ ਵਿਸਤਾਰ ਹੁੰਦਾ, ਇਹਦੇ ਵਿੱਚ ਸਿਰਫ ਇੱਕ ਕੇਂਦਰੀ ਵਿਚਾਰ ਦੇ ਉੱਤੇ ਹੀ ਆਧਾਰਿਤ ਹੁੰਦੀ, ਇੱਕ ਅੰਗ ਹੁੰਦਾ ਹੈ। ਸੰਘਰਸ਼ ਦਾ ਰੂਪ, ਕਈ ਸੰਘਰਸ਼ ਅਤੇ ਉਹਨਾਂ ਦਾ ਜਿਹੜਾ ਹੈ ਨਾ ਰੋਲ ਹੈ ਦਿਖਾਇਆ ਜਾਂਦਾ ਹੈ। ਇਹਦੇ ਵਿੱਚ ਸਿਰਫ ਮੁੱਖ ਸੰਘਰਸ਼ ਅਤੇ ਉਸਦਾ ਤੁਰੰਤ ਹੱਲ, ਸੋਰੀ, ਕਈ ਸੰਘਰਸ਼ ਅਤੇ ਫਿਰ ਉਹਨਾਂ ਦਾ ਹੱਲ ਦਿਖਾਇਆ ਜਾਂਦਾ। ਇਹਦੇ ਵਿੱਚ ਇੱਕ ਮੁੱਖ ਸੰਘਰਸ਼ ਚੱਕਿਆ ਜਾਂਦਾ ਅਤੇ ਫਿਰ ਉਸਦਾ ਹੱਲ ਤੁਰੰਤ ਹੀ ਦੱਸਦਾ। ਪ੍ਰਭਾਵ ਦੀ ਗੱਲ ਕਰੀਏ ਤਾਂ ਦਰਸ਼ਕਾਂ ਦੇ ਉੱਤੇ ਡੂੰਘਾ ਵਿਸਤ੍ਰਿਤ ਪ੍ਰਭਾਵ ਪੈਂਦਾ, ਇਹਦੇ ਵਿੱਚ ਤੀਵਰ ਅਤੇ ਨਾਲ ਦੀ ਨਾਲ ਪ੍ਰਭਾਵ ਪੈਂਦਾ ਹੈ। ਫੋਰ ਐਗਜ਼ਾਮਪਲ ਸ਼ਕੁੰਤਲਾ ਨਾਟਕ ਹੈ ਨਾ, ਹੈਮਲੇਟ। ਉਸ ਤੋਂ ਬਾਅਦ ਇਹਦੇ ਵਿੱਚ ਬਾਬਾ ਬੋਹੜ ਅਤੇ ਚੌਂਕੀਦਾਰ। ਇਸ ਤਰ੍ਹਾਂ ਇਹ ਹੈਗਾ ਸੀ ਪੂਰਾ ਨਾਟਕ ਅਤੇ ਇਕਾਂਗੀ ਦੇ ਵਿੱਚ ਕੀ ਡਿਫਰੈਂਸ ਨੇ। ਫਿਰ ਅਸੀਂ ਪੜ੍ਹਿਆ ਇਕਾਂਗੀ ਕੀ ਹੁੰਦੀ ਹੈ। ਇਸ ਤਰ੍ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ ਪੜ੍ਹਾਂਗੇ ਨਾਵਲ ਕਿਸ ਨੂੰ ਕਹਿੰਦੇ ਹਨ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।